ਸਵਾਲ ਜਿਹੜਾ ਹੁਣ ਆਪਾਂ ਉਹਦੇ ਵੱਲ ਚੱਲਦੇ ਹਾਂ ਜੀ। ਉਹ ਹੈ ਕਿ ਅਲੰਕਾਰ ਮਿਲਿ ਥੈਲੀ ਹੋਈ ਹੈ ਤਾ ਤੇ ਕਨਕ ਵਖਾਨੀ। ਇਹ ਗੁਰੂ ਗ੍ਰੰਥ ਸਾਹਿਬ ਦੇ ਪੰਨਾ 761 ਤੇ ਸ਼ਬਦ ਹੈ ਜੀ। ਉਹਦੀ ਇੱਕ ਤੁਕ ਹੈ, ਅਲੰਕਾਰ ਮਿਲਿ ਥੈਲੀ ਹੋਈ ਹੈ ਤਾ ਤੇ ਕਨਕ ਵਖਾਨੀ। ਸਵਾਲ ਕਰਤਾ ਨੇ ਇਹਦੇ ਅਰਥ ਪੁੱਛੇ ਨੇ, ਅਰਥ ਦੱਸਣਗੇ ਭੈਣ ਤਜਿੰਦਰ ਕੌਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਅਲੰਕਾਰ ਮਿਲਿ ਥੈਲੀ ਹੋਈ ਹੈ ਤਾ ਤੇ ਕਨਿਕ ਵਖਾਨੀ। ਇਸ ਪੰਕਤੀ ਦੇ ਅਰਥ ਸਮਝਣ ਵਾਸਤੇ ਅਸੀਂ ਥੋੜਾ ਜਿਹਾ ਇਸ ਸ਼ਬਦ ਦੇ ਰਹਾਉ ਦੇ ਪਦ ਨੂੰ ਵਿਚਾਰਨ ਦੀ ਕੋਸ਼ਿਸ਼ ਕਰਾਂਗੇ। ਉੱਥੋਂ ਦੀ ਵਿਚਾਰ ਸ਼ੁਰੂ ਕਰਦੇ ਹਾਂ। ਵੈਸੇ ਇਹ ਸ਼ਬਦ ਧਨਾਸਰੀ ਰਾਗ ਦੇ ਵਿੱਚ ਗੁਰੂ ਅਰਜਨ ਦੇਵ ਜੀ ਦਾ ਉਚਾਰਨ ਕੀਤਾ ਹੋਇਆ ਹੈ ਤੇ ਅੰਕ 671 ਤੇ ਦਰਜ ਹੈ। ਤੇ ਇਸ ਦੇ ਰਹਾਉ ਦੇ ਬੰਦ ਵਿੱਚ ਗੁਰੂ ਸਾਹਿਬ ਕਹਿੰਦੇ ਹਨ ਕਿ ਜੀ ਕੀ ਏਕੈ ਹੀ ਪੈਮਾਨੀ, ਅਵਰ ਜਤਨ ਕਰ ਰਹੇ ਬਹੁਤੇਰੇ, ਤਿਨ ਕੀ ਤਿਲ ਨਹੀਂ ਕੀਮਤ ਜਾਨੀ। ਸੋ ਗੁਰੂ ਜੀ ਕਹਿੰਦੇ ਹਨ ਕਿ ਜੀ ਕੀ ਏਕੈ ਹੀ ਪੈਮਾਨੀ, ਭਾਵ ਇਸ ਜਿੰਦ ਦੀ ਅਰਦਾਸ ਤਾਂ ਏਕੈ ਹੀ, ਇੱਕ ਪਰਮਾਤਮਾ, ਪੈ ਮਾਨੇ ਪਾਸ ਜਾਂ ਕੋਲ, ਇੱਕ ਪਰਮਾਤਮਾ ਦੇ ਕੋਲ ਹੀ ਮੰਨੀ ਜਾਂਦੀ ਹੈ। ਅਵਰ ਜਤਨ ਕਰ ਰਹੇ ਬਹੁਤੇਰੇ, ਹੋਰ ਬਥੇਰੇ ਯਤਨ ਕਰਕੇ ਅਸੀਂ ਥੱਕ ਜਾਂਦੇ ਹਾਂ। ਭਾਵ ਪਰਮਾਤਮਾ ਦੇ ਆਸਰੇ ਤੋਂ ਬਿਨਾਂ ਹੋਰ ਯਤਨ ਕਰਕੇ, ਹੋਰ ਆਸਰੇ ਤੱਕ ਕੇ ਅਸੀਂ ਥੱਕ ਜਾਂਦੇ ਹਾਂ। ਤਿਨ ਕੀ ਤਿਲ ਨਹੀਂ ਕੀਮਤ ਜਾਨੀ, ਪਰ ਉਹਨਾਂ ਦਾ, ਇਹਨਾਂ ਯਤਨਾਂ ਦਾ ਮੁੱਲ ਤਾਂ ਇੱਕ ਤਿਲ ਜਿੰਨਾ ਵੀ ਨਹੀਂ ਹੈ। ਐਸਾ ਕਿਉਂ ਹੈ ਕਿ ਪਰਮਾਤਮਾ ਤੋਂ ਬਿਨਾਂ ਇਸ ਜਿੰਦ ਦੀ ਸੁਣਵਾਈ ਹੋਰ ਕਿਤੇ ਨਹੀਂ ਹੈ? ਇਸ ਤੋਂ ਪਹਿਲੇ ਬੰਦ ਵਿੱਚ ਗੁਰੂ ਸਾਹਿਬ ਕਹਿੰਦੇ ਹਨ ਕਿ ਜਿਸ ਕਾ ਤਨ ਮਨ ਧਨ ਸਭ ਤਿਸ ਕਾ, ਭਾਵ ਜਿਸ ਪ੍ਰਭੂ ਦਾ ਦਿੱਤਾ ਹੋਇਆ ਇਹ ਤਨ ਮਨ ਧਨ ਹੈ, ਸੋਈ ਭਾਵ ਉਹੀ ਸੁਘੜ ਸੁਜਾਨੀ, ਸਿਆਣਾ ਹੈ ਤੇ ਸੁਘੜ ਹੈ, ਭਾਵ ਮੇਰੇ ਮਨ ਦੀ ਸੋਹਣੀ ਘਾੜਤ ਕਰਨ ਵਾਲਾ ਹੈ। ਹੁਣ ਇਸ ਜਿੰਦ ਦਾ ਮੂਲ ਤਾਂ ਹੈ ਪਰਮਾਤਮਾ, ਪਰ ਇਹ ਜਿੰਦ ਆਪਣੀ ਫਰਿਆਦ ਲੈ ਕੇ ਜਾਵੇ ਕਿਸੇ ਦਰਖਤ ਦੇ ਕੋਲ, ਜਾ ਕੇ ਉੱਥੇ ਧਾਗੇ ਬੰਨ੍ਹੇ, ਤਾਂ ਇਸ ਦੀ ਫਰਿਆਦ ਕਿਵੇਂ ਪੂਰੀ ਹੋਏਗੀ? ਦਰਖਤ ਕਿਵੇਂ ਇਸ ਦੀ ਫਰਿਆਦ ਸੁਣ ਸਕਦਾ ਹੈ? ਹੁਣ ਦਰਖਤ ਹੈ, ਪਹਾੜੀਆਂ, ਮੂਰਤਾਂ, ਇਹ ਕਿਵੇਂ ਕਿਸੇ ਇੱਕ ਜਿੰਦ ਦੀ ਪੁਕਾਰ ਸੁਣ ਸਕਦੇ ਹਨ? ਇਹ ਤਾਂ ਆਪ ਹੀ ਪ੍ਰਭੂ ਦੇ ਨਿਯਮਾਂ ਦੇ ਵਿੱਚ ਬੱਝੇ ਹੋਏ ਜੜ ਹੋ ਕੇ ਖੜੇ ਹਨ। ਜੇ ਮੇਰਾ ਮੂਲ ਪਰਮਾਤਮਾ ਹੈ ਤਾਂ ਮੇਰੀ ਪੁਕਾਰ, ਮੇਰੀ ਅਰਦਾਸ ਤਾਂ ਕੇਵਲ ਪਰਮਾਤਮਾ ਹੀ ਸੁਣ ਸਕਦਾ ਹੈ, ਉਹੀ ਮਦਦ ਕਰ ਸਕਦਾ ਹੈ। ਤਉ ਬਿਧ ਨੇਕੀ ਖਟਾਣੀ, ਤਉ ਮਤਲਬ ਤਾਂ ਹੀ ਮੇਰੀ ਹਾਲਤ ਚੰਗੀ ਬਣ ਸਕਦੀ ਹੈ। ਨੇਕੀ ਭਾਵ ਚੰਗੀ, ਬਿਧ ਭਾਵ ਹਾਲਤ, ਖਟਾਣੀ ਖਟ ਜਾਂਦੀ ਹੈ, ਹੋ ਜਾਂਦੀ ਹੈ, ਬਣ ਜਾਂਦੀ ਹੈ। ਤਉ ਬਿਧ ਨੇਕੀ ਖਟਾਣੀ, ਤਾਂ ਹੀ ਮੇਰੀ ਹਾਲਤ ਚੰਗੀ ਬਣ ਸਕਦੀ ਹੈ। ਦੂਸਰੇ ਪਦੇ ਵਿੱਚ ਗੁਰੂ ਸਾਹਿਬ ਕਹਿੰਦੇ ਹਨ, ਅੰਮ੍ਰਿਤ ਨਾਮ ਨਿਰਮੋਲਕ ਹੀਰਾ, ਭਾਵ ਆਤਮਕ ਜੀਵਨ ਦੇਣ ਵਾਲਾ ਪ੍ਰਭੂ ਦਾ ਨਾਮ ਉਹ ਅਮੋਲਕ ਹੀਰਾ ਹੈ ਜੋ ਗੁਰੂ ਤੋਂ ਮਿਲਦਾ ਹੈ। ਗੁਰ ਦੀਨੋ ਮਨਤਾਨੀ, ਮਨਤਾਨੀ ਭਾਵ ਮੰਤਰ। ਇਹ ਨਾਮ ਮੰਤਰ, ਇਹ ਜੀਵਨ ਜਿਉਣ ਦੀ ਕਲਾ, ਤਰੀਕਾ, ਇਹ ਗੁਰੂ ਨੇ ਮਨੁੱਖ ਨੂੰ ਦਿੱਤਾ ਹੈ। ਫਿਰ ਡਿਗੇ ਨਾ ਡੋਲੇ ਦ੍ਰਿੜ ਕਰ ਰਹਿਓ, ਪੂਰਨ ਹੋਏ ਤ੍ਰਿਪਤਾਨੀ। ਜਦੋਂ ਇਸ ਜੀਵਨ ਜੁਗਤ ਨੂੰ, ਇਸ ਮੰਤਰ ਨੂੰ, ਗੁਰੂ ਦੇ ਦੱਸੇ ਰਾਹ ਨੂੰ ਮਨੁੱਖ ਮਨ ਵਿੱਚ ਦ੍ਰਿੜ ਕਰਕੇ ਜੀਵਨ ਜਿਉਂਦਾ ਹੈ, ਤਾਂ ਫਿਰ ਵਿਕਾਰਾਂ ਵਿੱਚ, ਮਾਇਆ ਦੇ ਮੋਹ ਵਿੱਚ ਨਾ ਡਿੱਗਦਾ ਹੈ, ਨਾ ਡੋਲਦਾ ਹੈ, ਪੱਕੇ ਇਰਾਦੇ ਵਾਲਾ ਬਣ ਜਾਂਦਾ ਹੈ। ਡਿਗੇ ਨਾ ਡੋਲੇ ਦ੍ਰਿੜ ਕਰ ਰਹਿਓ, ਨਾਲ ਹੀ ਪੂਰਨ ਤੌਰ ਤੇ ਮਾਇਆ ਵੱਲੋਂ ਸੰਤੋਖੀ ਹੋ ਜਾਂਦਾ ਹੈ। ਪੂਰਨ ਹੋਏ ਤ੍ਰਿਪਤਾਨੀ। ਸੋ ਡਿਗੇ ਨਾ ਡੋਲੇ ਦ੍ਰਿੜ ਕਰ ਰਹਿਓ, ਪੂਰਨ ਹੋਏ ਤ੍ਰਿਪਤਾਨੀ। ਤੀਜੇ ਬੰਦ ਵਿੱਚ ਕਹਿੰਦੇ ਹਨ, ਓਏ ਜੋ ਬੀਚ ਹਮ ਤੁਮ ਕਛ ਹੋਤੇ। ਇੱਥੇ ਬੀਚ ਸੰਬੰਧਕ ਨਹੀਂ ਹੈ, ਨਾਉ ਹੈ ਤੇ ਬਹੁਵਚਨ ਹੈ। ਤੇ ਬੀਜ ਭਾਵ ਅੰਤਰ, ਅੰਤਰੇ, ਵਿੱਥਾਂ ਜਾਂ ਵਿਤਕਰੇ। ਹਮ ਤੁਮ ਭਾਵ ਤੇਰ ਮੇਰ ਦੇ ਵਿਤਕਰੇ। ਗੁਰੂ ਦੇ ਦੱਸੇ ਰਾਹ ਤੇ ਜੋ ਮਨੁੱਖ ਦ੍ਰਿੜਤਾ ਨਾਲ ਚੱਲਦਾ ਹੈ, ਉਸਦੇ ਤੇਰ ਮੇਰ ਵਾਲੇ ਸਾਰੇ ਵਿਤਕਰਿਆਂ ਦੀ ਬਾਤ ਭਾਵ ਗੱਲ ਮੁੱਕ ਜਾਂਦੀ ਹੈ। ਬਿਲਾਨੀ ਭਾਵ ਬੀਤ ਜਾਂਦੀ ਹੈ ਜਾਂ ਮੁੱਕ ਜਾਂਦੀ ਹੈ। ਤਿਨ ਕੀ ਬਾਤ ਬਿਲਾਨੀ। ਕਿਉਂ ਮੁੱਕ ਜਾਂਦੀ ਹੈ? ਕਿਉਂਕਿ ਇਹ ਗੱਲ ਸਮਝ ਆ ਜਾਂਦੀ ਹੈ ਕਿ ਅਲੰਕਾਰ ਮਿਲ ਥੈਲੀ ਹੋਈ ਹੈ ਤਾ ਤੇ ਕਨਿਕ ਵਖਾਨੀ। ਅਲੰਕਾਰ ਤੇ ਬਹੁਵਚਨ ਹੈ, ਰਾਰਾ ਮੁਕਤਾ ਹੈ, ਗਹਿਣੇ। ਅਲੰਕਾਰ ਦਾ ਅਰਥ ਹੈ ਗਹਿਣੇ। ਥੈਲੀ ਢੇਲੀ, ਮਿਲ ਦੇ ਲਲੇ ਨੂੰ ਸਿਹਾਰੀ ਹੈ ਤਾਂ ਹੋ ਜਾਏਗਾ ਮਿਲ ਕੇ ਜਾਂ ਗਲਾ ਕੇ। ਭਾਵ ਬਹੁਤੇ ਗਹਿਣੇ ਸੋਨੇ ਦੇ ਤਾਂ ਸੋਨਾ ਅਖਵਾਉਂਦੇ ਹੀ ਹਨ, ਪਰ ਜੇ ਇਹਨਾਂ ਗਹਿਣਿਆਂ ਨੂੰ ਗਲਾ ਕੇ ਢੇਲੀ ਬਣਾ ਲਈਏ ਤਾਂ ਵੀ ਸੋਨਾ ਹੀ ਰਹੇਗਾ। ਜੇ ਉਸੇ ਢੇਲੀ ਤੋਂ ਮੁੜ ਕੇ ਨਵੇਂ ਡਿਜ਼ਾਈਨ ਦੇ ਗਹਿਣੇ ਬਣਾ ਲਈਏ ਤਾਂ ਵੀ ਉਹ ਸੋਨਾ ਹੀ ਰਹੇਗਾ। ਤਾ ਤੇ ਕਨਿਕ ਵਖਾਨੀ, ਕਨਿਕ ਭਾਵ ਸੋਨਾ, ਤਾਂ ਵੀ ਉਹ ਸੋਨਾ ਹੀ ਅਖਵਾਏਗਾ ਜੇ ਉਹਨੂੰ ਗਲ ਵੀ ਜਾਏ, ਢੇਲੀ ਬਣ ਜਾਏ, ਚਾਹੇ ਉਹ ਗਹਿਣੇ ਬਣ ਜਾਣ, ਉਹ ਰਹੇਗਾ ਸੋਨਾ ਹੀ, ਰੂਪ ਕੋਈ ਵੀ ਹੋਵੇ। ਇਸੇ ਤਰ੍ਹਾਂ ਜਿਸ ਮਨੁੱਖ ਦੇ ਤੇਰ ਮੇਰ ਦੇ ਵਿਤਕਰੇ ਮੁੱਕ ਜਾਂਦੇ ਹਨ, ਉਸ ਨੂੰ ਹਰ ਪਾਸੇ ਪਰਮਾਤਮਾ ਹੀ ਨਜ਼ਰ ਆਉਂਦਾ ਹੈ। ਹਰ ਜੀਵ ਦੇ ਵਿੱਚ ਪਰਮਾਤਮਾ ਵਿਆਪਕ ਦਿਸਦਾ ਹੈ। ਜਿਵੇਂ ਕਿ ਭਗਤ ਰਵਿਦਾਸ ਜੀ ਕਹਿੰਦੇ ਹਨ, ਤੋਹੀ ਮੋਹੀ ਮੋਹੀ ਤੋਹੀ ਅੰਤਰ ਕੈਸਾ, ਕਨਕ ਕਟਿਕ ਜਲ ਤਰੰਗ ਜੈਸਾ। ਭਗਤ ਜੀ ਕਹਿੰਦੇ ਹਨ ਕਿ ਹੇ ਪਰਮਾਤਮਾ, ਤੇਰੇ ਮੇਰੇ ਵਿੱਚ ਅੰਤਰ ਕੀ ਹੈ? ਅੰਤਰ ਭਾਵ ਵਿੱਥ, ਕਿ ਤੇਰੇ ਮੇਰੇ ਵਿੱਚ ਵਿੱਥ ਕਿਹੋ ਜਿਹੀ ਹੈ? ਬਸ ਉਤਨਾ ਹੀ ਅੰਤਰ ਹੈ, ਉਤਨਾ ਹੀ ਵਿੱਥ ਹੈ ਜਿਤਨੀ ਕਿ ਸੋਨੇ ਦੇ ਕੜੇ ਜਾਂ ਸੋਨੇ ਵਿੱਚ ਹੁੰਦੀ ਹੈ। ਕਟਿਕ ਦਾ ਅਰਥ ਹੈ ਕੜਾ, ਜਾਂ ਜਿਤਨਾ ਅੰਤਰ ਪਾਣੀ ਤੇ ਪਾਣੀ ਵਿੱਚ ਉੱਠਣ ਵਾਲੀ ਲਹਿਰ ਦੇ ਵਿੱਚ ਹੁੰਦਾ ਹੈ। ਹੁਣ ਕੜਾ ਵੀ ਸੋਨਾ ਹੈ ਤੇ ਲਹਿਰ ਵੀ ਪਾਣੀ ਹੈ। ਸਿਰਫ ਕੁਝ ਦੇਰ ਲਈ ਵੱਖਰੇ ਦਿਸਦੇ ਹਨ, ਪਰ ਅਸਲ ਵਿੱਚ ਤਾਂ ਸੋਨਾ ਤੇ ਪਾਣੀ ਹੀ ਹਨ। ਚਾਹੇ ਉਹ ਕੜਾ ਹੈ, ਚਾਹੇ ਉਹ ਲਹਿਰ ਹੈ, ਹੈ ਸੋਨਾ ਤੇ ਪਾਣੀ ਹੀ।
ਇਸੇ ਗੱਲ ਨੂੰ ਗੁਰੂ ਅਰਜਨ ਦੇਵ ਜੀ ਵੀ ਸਮਝਾਉਂਦੇ ਹਨ, ਏਕੈ ਕਨਿਕ ਅਨੇਕ ਭਾਂਤ ਸਾਜੀ, ਬਹੁ ਪ੍ਰਕਾਰ ਰਚਾਇਓ। ਜਿਵੇਂ ਏਕੈ ਕਨਿਕ, ਇੱਕ ਸੋਨੇ ਤੋਂ, ਅਨੇਕ ਭਾਂਤ ਸਾਜੀ, ਗਹਿਣਿਆਂ ਦੀਆਂ ਅਨੇਕ ਕਿਸਮਾਂ, ਬਹੁ ਪ੍ਰਕਾਰ ਰਚਾਇਓ, ਬਣਤਰ ਬਣਾ ਦਿੱਤੀ। ਭਾਵ ਕਿ ਸੁਨਿਆਰ ਨੇ ਇੱਕ ਸੋਨੇ ਤੋਂ ਅਨੇਕਾਂ ਹੀ ਕਿਸਮਾਂ ਦੇ ਗਹਿਣਿਆਂ ਦੀ ਬਣਤਰ ਬਣਾ ਦਿੱਤੀ। ਉਸੇ ਤਰ੍ਹਾਂ ਪਰਮਾਤਮਾ ਨੇ ਕਈ ਕਿਸਮਾਂ ਦੀ ਜਗਤ ਦੀ ਰਚਨਾ ਕੀਤੀ ਹੈ। ਬਾਹਰੋਂ ਵੇਖਣ ਨੂੰ ਸਭ ਵੱਖ-ਵੱਖ ਦਿਸਦੇ ਹਨ, ਪਰ ਮੂਲ ਸਭ ਦਾ ਇੱਕ ਹੀ ਹੈ। ਕਹੋ ਨਾਨਕ ਭਰਮ ਗੁਰ ਖੋਈ ਹੈ, ਇਵ ਤਤੈ ਤਤ ਮਿਲਾਇਓ। ਮਨੁੱਖ ਦਾ ਇਹ ਭੁਲੇਖਾ ਗੁਰੂ ਨੇ ਦੂਰ ਕਰ ਦਿੱਤਾ ਹੈ। ਉਸ ਨੇ ਗੁਰੂ ਨੇ ਦੂਰ ਕੀਤਾ ਹੈ ਤੇ ਉਸ ਨੂੰ ਤਤੈ, ਭਾਵ ਮੂਲ ਪਰਮਾਤਮਾ ਵਿੱਚ ਤਤ, ਹਰੇਕ ਮੂਲ ਮਿਲਦਾ ਹੋਇਆ ਦਿਸਦਾ ਹੈ। ਭਾਵ ਹਰੇਕ ਮਨੁੱਖ ਦੇ ਵਿੱਚ ਇੱਕ ਪਰਮਾਤਮਾ ਹੀ ਮਿਲਿਆ ਹੋਇਆ ਦਿਸਦਾ ਹੈ। ਜਿਵੇਂ ਅਨੇਕਾਂ ਰੂਪਾਂ ਦੇ ਗਹਿਣੇ ਮੁੜ ਸੋਨੇ ਵਿੱਚ ਮਿਲ ਜਾਂਦੇ ਹਨ, ਅਲੰਕਾਰ ਮਿਲ ਥੈਲੀ ਹੋਈ ਹੈ। ਇਹੀ ਗੱਲ ਇਸ ਸ਼ਬਦ ਦੀ ਆਖਰੀ ਪੰਕਤੀ ਵਿੱਚ ਵੀ ਗੁਰੂ ਸਾਹਿਬ ਕਹਿੰਦੇ ਹਨ ਕਿ ਪ੍ਰਗਟਿਓ ਜੋਤ ਸਹਿ ਸੁਖ ਸ਼ੋਭਾ, ਬਾਜੇ ਅਨਹਦ ਬਾਣੀ। ਭਾਵ ਗੁਰੂ ਦੀ ਕਿਰਪਾ ਦਾ ਸਦਕਾ ਪ੍ਰਗਟਿਓ ਜੋਤ, ਜਿਸ ਮਨੁੱਖ ਦੇ ਅੰਦਰ ਇਸ ਗਿਆਨ ਦਾ ਪ੍ਰਕਾਸ਼ ਹੋ ਜਾਂਦਾ ਹੈ, ਤਾਂ ਸਹਿਜ ਸੁਖ ਸ਼ੋਭਾ, ਸਹਿਜੇ ਹੀ ਉਸਦੇ ਅੰਦਰ ਆਤਮਕ ਅਡੋਲਤਾ ਤੇ ਆਤਮਕ ਆਨੰਦ ਪੈਦਾ ਹੋ ਜਾਂਦਾ ਹੈ ਤੇ ਹਰ ਥਾਂ ਤੇ ਉਸਦੀ ਸ਼ੋਭਾ ਹੁੰਦੀ ਹੈ। ਫਿਰ ਬਾਜੇ ਅਨਹਦ ਬਾਣੀ, ਉਸਦੇ ਹਿਰਦੇ ਵਿੱਚ ਪਰਮਾਤਮਾ ਦੀ ਸਿਫਤ ਸਲਾਹ ਦੇ ਮਾਨੋ ਵਾਜੇ ਵੱਜਣ ਲੱਗ ਪੈਂਦੇ ਹਨ। ਜਿਵੇਂ ਕਿ ਅਸੀਂ ਜਦੋਂ ਬਹੁਤ ਖੁਸ਼ ਹੋਈਏ, ਐਕਸਟ੍ਰੀਮਲੀ ਖੁਸ਼ ਹੋ ਜਾਈਏ, ਤਾਂ ਸਾਡੇ ਆਸ-ਪਾਸ ਮਿਊਜ਼ਿਕ ਨਾ ਵੀ ਵੱਜਦਾ ਹੋਵੇ ਤਾਂ ਵੀ ਅਸੀਂ ਝੂਮਣ ਲੱਗ ਜਾਂਦੇ ਹਾਂ। ਇਸੇ ਤਰ੍ਹਾਂ ਜਦੋਂ ਪਰਮਾਤਮਾ ਨਾਲ ਮਨੁੱਖ ਇੱਕਮਿਕ ਹੋ ਜਾਂਦਾ ਹੈ ਤਾਂ ਉਸਦੇ ਅੰਦਰ ਵੀ ਰੱਬੀ ਸਿਫਤ ਸਲਾਹ ਦੇ ਵਾਜੇ ਵੱਜਣ ਲੱਗ ਪੈਂਦੇ ਹਨ। ਕਹੋ ਨਾਨਕ ਗੁਰ ਬਾਂਧਿਓ, ਕਹੋ ਨਾਨਕ ਨਿਹਚਲ ਘਰ ਬਾਂਧਿਓ, ਗੁਰ ਕੀਓ ਬੰਧਾਨੀ। ਬੰਧਾਨੀ ਭਾਵ ਬੰਧਿਆ ਹੋਇਆ ਜਾਂ ਮਰਿਆਦਾ ਜਾਂ ਉਸਾਰੀ। ਇੱਥੇ ਗੁਰੂ ਸਾਹਿਬ ਕਹਿੰਦੇ ਹਨ ਕਿ ਹੇ ਨਾਨਕ, ਗੁਰੂ ਨੇ ਜਿਸ ਮਨੁੱਖ ਵਾਸਤੇ ਇਹ ਉਸਾਰੀ ਪ੍ਰਬੰਧ ਕਰ ਦਿੱਤਾ, ਉਸਨੇ ਨਿਹਚਲ ਭਾਵ ਕਾਇਮ ਰਹਿਣ ਵਾਲੇ ਪ੍ਰਭੂ ਦੇ ਚਰਨਾਂ ਵਿੱਚ ਟਿਕਾਣਾ ਪ੍ਰਾਪਤ ਕਰ ਲਿਆ। ਭਾਵ ਕਿ ਗੁਰੂ ਨੇ ਹੀ ਇਹ ਮਰਿਆਦਾ ਕਾਇਮ ਕੀਤੀ ਹੈ ਜਿਸ ਨਾਲ ਮਨੁੱਖ ਨਿਹਚਲ ਘਰ ਵਿੱਚ ਭਾਵ ਪ੍ਰਭੂ ਦੇ ਚਰਨਾਂ ਵਿੱਚ ਨਿਵਾਸ ਪ੍ਰਾਪਤ ਕਰ ਲੈਂਦਾ ਹੈ। ਸੋ ਜੀ ਕੀ ਏਕੈ ਹੀ ਪੈਮਾਨੀ, ਅਨਕ ਜਤਨ ਕਰ ਰਹੇ ਬਹੁ ਤੇਰੇ, ਤਿਨ ਕੀ ਤਿਲ ਨਹੀਂ ਕੀਮਤ ਜਾਣੀ। ਇਹਨਾਂ ਦੀ ਕੀਮਤ ਤਿਲ ਜਿੰਨੀ ਵੀ ਨਹੀਂ ਹੈ। ਪਰਮਾਤਮਾ ਨੇ ਜਗਤ ਦੀ ਰਚਨਾ ਕੀਤੀ ਹੈ ਇਵੇਂ ਜਿਵੇਂ ਕਿ ਸੋਨਾ ਤੇ ਸੋਨੇ ਦੇ ਗਹਿਣੇ ਹਨ, ਉਸੇ ਤਰ੍ਹਾਂ ਪਰਮਾਤਮਾ ਨੇ ਆਪਣੇ ਵਿੱਚੋਂ ਹੀ ਜਗਤ ਦੀ ਰਚਨਾ ਕੀਤੀ ਹੈ।
ਜਿਵੇਂ ਸੋਨੇ ਦੇ ਗਹਿਣੇ ਧਾਗਾ ਗਲਾ ਕੇ ਮੁੜ ਕੇ ਢੇਲੀ ਬਣ ਜਾਂਦੀ ਹੈ, ਫਿਰ ਢੇਲੀ ਚੋਂ ਨਵੇਂ ਗਹਿਣੇ ਬਣ ਜਾਂਦੇ ਹਨ। ਇਸੇ ਤਰ੍ਹਾਂ ਪਰਮਾਤਮਾ ਵਿੱਚੋਂ ਜਗਤ ਪੈਦਾ ਹੁੰਦਾ ਹੈ ਤੇ ਜਗਤ ਵਿੱਚੋਂ ਮੁੜ ਕੇ ਫਿਰ ਜਦੋਂ ਖਤਮ ਕਰਨਾ ਹੈ ਤੇ ਪਰਮਾਤਮਾ ਵਿੱਚ ਜਾ ਕੇ ਮਿਲ ਜਾਂਦਾ ਹੈ। ਮਨੁੱਖ ਪਰਮਾਤਮਾ ਤੋਂ ਪੈਦਾ ਹੁੰਦਾ ਹੈ, ਫਿਰ ਆਪਣੀ ਜੀਵਨ ਦੀ ਯਾਤਰਾ ਪੂਰੀ ਕਰਕੇ ਪਰਮਾਤਮਾ ਦੇ ਨਾਲ ਇੱਕਮਿਕ ਹੋ ਸਕਦਾ ਹੈ ਤੇ ਹੋ ਵੀ ਜਾਂਦਾ ਹੈ। ਸੋ ਆਸ ਹੈ ਕਿ ਪ੍ਰਸ਼ਨਕਰਤਾ ਨੂੰ ਸਵਾਲ ਦਾ ਜਵਾਬ ਮਿਲ ਗਿਆ ਹੋਵੇਗਾ। ਜੇਕਰ ਕੋਈ ਹੋਰ ਕੁਝ ਐਡ ਕਰਨਾ ਚਾਹਵੇ ਤਾਂ ਜ਼ਰੂਰ ਆਪਣੇ ਵਿਚਾਰ ਦੱਸਣ ਦੀ ਕਿਰਪਾਲਤਾ ਕਰਨੀ ਜੀ। ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ ਹੈ ਭੈਣ ਜੀ, ਪੂਰੇ ਸ਼ਬਦ ਦੀ ਭੈਣ ਜੀ ਨੇ ਸਾਨੂੰ ਸਮਝ ਪਾ ਦਿੱਤੀ ਹੈ। ਤੋ ਗੱਲ ਤੇ ਇੱਥੇ ਮੁੱਕਦੀ ਹੈ ਕਿ ਸੰਸਾਰ ਦੇ ਜਿਤਨੇ ਜੀਵ ਨੇ, ਉਹਨਾਂ ਦਾ ਮੂਲ ਤਾਂ ਵਾਹਿਗੁਰੂ ਹੀ ਹੈ ਨਾ, ਉੱਥੋਂ ਆਏ ਨੇ ਤੇ ਉਹਦਾ ਹੀ ਰੂਪ ਨੇ। ਬਸ ਇਹ ਸਮਝਣ ਦੀ ਲੋੜ ਹੈ ਤੇ ਫਿਰ ਤੇ ਸਾਰੇ ਮਸਲੇ ਹੱਲ ਹੋ ਜਾਣਗੇ। ਧੰਨਵਾਦ ਹੈ ਜੀ। ਮੈਂ ਨਾਲੇ ਸੰਗਤ ਜੀ ਖਿਮਾ ਮੰਗਦਾ ਕਿ ਮੇਰੇ ਕੋਲੋਂ ਗਲਤੀ ਨਾਲ 761 ਲਿਖਿਆ ਗਿਆ ਹੈ, ਲਿਖਣਾ ਸੀ 671, 671 ਪੰਨਾ ਸਹੀ। ਤੋ ਮੇਰੇ ਕੋਲੋਂ ਗਲਤੀ ਨਾਲ ਇਹ 761 ਟਾਈਪ ਹੋ ਗਿਆ, ਮੈਨੂੰ ਖਿਮਾ ਕਰ ਦੇਣਾ। ਤੋ ਸੰਗਤ ਜੀ, ਸਾਡੇ ਕੋਲ ਹੁਣ ਸਵਾਲ ਨੰਬਰ 4 ਤੇ 8 ਜਿਹੜਾ, ਉਹ ਦੋ ਰਹਿ ਗਏ ਨੇ। ਪਹਿਲਾ ਤੇ ਰਹਿ ਗਿਆ ਸੀ ਕਿਉਂਕਿ ਵੀਰ ਜੀ ਅੱਜ ਆਏ ਨਹੀਂ, ਰਵਕੀਰਤਨ ਸਿੰਘ ਜੀ, ਪਰ ਇਹ ਜਿਹੜਾ ਦੂਸਰਾ ਹੈ, ਇਹ ਹੁਣ ਸਮੇਂ ਦੀ ਸਾਡੇ ਕੋਲ ਮਰਿਆਦਾ ਜਿਹੜੀ ਹੈ, ਉਹਦੇ ਮੁਤਾਬਕ ਹੁਣ ਅਸੀਂ ਆਲਰੇਡੀ 5 ਮਿੰਟ ਲੇਟ ਹਾਂ ਜੀ। ਤੇ ਇਹ 4 ਨੰਬਰ ਤੇ 8 ਨੰਬਰ ਅਗਲੇ ਹਫਤੇ ਆਪਾਂ ਪਹਿਲ ਦੇ ਆਧਾਰ ਤੇ ਲਵਾਂਗੇ। ਤੋ ਜਿਨ੍ਹਾਂ ਦੇ ਸਵਾਲ ਨੇ, ਮੈਂ ਉਹਨਾਂ ਕੋਲੋਂ ਇੱਕ ਵਾਰੀ ਫੇਰ ਖਿਮਾ ਮੰਗਦਾ। ਤੋ ਸੰਗਤ ਜੀ, ਬੇਨਤੀ ਕਰਦਾ ਕਿ ਹਰ ਜਿਹੜਾ ਸਿੱਖ ਹੈ ਉਹ ਪ੍ਰਚਾਰਕ ਹੈ। ਮੈਂ ਹਰ ਹਫਤੇ ਬੇਨਤੀ ਕਰਦਾ, ਅਸੀਂ ਆਪਣਾ ਫਰਜ਼ ਨਿਭਾਈਏ। ਤੋ ਸਾਨੂੰ ਕਿਹਾ ਗਿਆ ਵੀ ਕਿਰਤ ਕਰੋ, ਨਾਮ ਜਪੋ, ਵੰਡ ਛਕੋ। ਤੇ ਵੰਡ ਕੇ ਛਕਣਾ ਦਾ ਮਤਲਬ ਹੈ ਜੇ ਸਾਡੇ ਕੋਲ ਕੋਈ ਗਿਆਨ ਦੀ ਗੱਲ ਸਾਨੂੰ ਲੱਭੀ ਹੈ ਕਿਧਰੋਂ ਵੀ, ਤਾਂ ਉਹਨੂੰ ਵੰਡ ਕੇ ਛਕੀਏ, ਉਹਨੂੰ ਅੱਗੇ ਆਪ ਜਪੈ, ਅਵਰਾ ਨਾਮ ਜਪਾਵੇ। ਤੋ ਚਲੋ, ਜਿਹੜੇ ਆਪਾਂ ਇਹ ਇੱਕ ਪਰਿਵਾਰ ਬੈਠੇ ਹਾਂ ਸੰਗਤ ਰੂਪ, ਇਹਦੇ 'ਚ ਜਿਤਨੇ ਸਾਨੂੰ ਰੋਜ਼ ਨਵੇਂ ਕੋਈ ਆਈਡੀਆਜ਼ ਮਿਲਦੇ ਨੇ, ਕੋਈ ਗਿਆਨ ਦੀ ਚੀਜ਼ ਮਿਲਦੀ ਹੈ, ਉਹ ਕਿਰਪਾ ਕਰਕੇ ਮੈਂ ਬੇਨਤੀ ਕਰਦਾ, ਮੈਂ ਕਰਦਾ ਵੀ ਰਹਾਂਗਾ, ਖਿਮਾ ਕਰਨਾ, ਮਾੜਾ ਨਾ ਸਮਝਣਾ, ਇਹ ਬੁਰਾ ਨਾ ਮਨਾਣਾ, ਤੇ ਮੈਂ ਕਰਦਾ ਰਹਾਂਗਾ। ਤੁਸੀਂ ਕਹੋਗੇ ਹਰ ਹਫ਼ਤੇ ਸਾਡੇ ਮਤਲਬ ਟਾਈਮ ਲੈਂਦਾ, ਪਰ ਮੇਰੇ ਮਨ ਚ ਆਉਂਦੀ ਹੈ ਵੀ ਤੁਹਾਡੇ ਨਾਲ ਗੱਲ ਨਾ ਕਰਾਂ ਤੇ ਕਿਹਦੇ ਨਾਲ ਕਰਾਂ। ਤਾਂ ਉਹਨੂੰ ਅੱਗੇ ਤੋਰ ਦਿਆ ਕਰੋ। ਜਿਸ ਵੇਲੇ ਤੁਹਾਡੇ ਕੋਲ ਅੱਜ ਦੀ ਰਿਕਾਰਡਿੰਗ ਆਣੀ, ਕਿਰਪਾ ਕਰਕੇ ਅੱਗੇ ਭੇਜ ਦਿਓ। ਔਰ ਤੁਸੀਂ ਦੇਖਿਆ ਹੋਣਾ ਕਿ ਇੱਕ ਇੱਕ ਸਵਾਲ ਦਾ ਅਰਥ ਵੀ ਇਹ ਵੱਖਰਾ ਕਲਿੱਪ ਬਣਾ ਕੇ ਭੇਜਿਆ ਜਾਂਦਾ ਹੈ, ਉਹ ਵੀ ਭੇਜ ਦਿਓ। ਤੇ ਸਾਡਾ ਉਸ ਵੇਲੇ ਕੋਈ ਬਹੁਤਾ ਸਮਾਂ ਨਹੀਂ ਲੱਗਦਾ ਤੇ ਇਹਨੂੰ ਥੋੜ੍ਹਾ ਜਿਹਾ ਅੱਗੇ ਫਾਰਵਰਡ ਹੀ ਕਰਨਾ ਹੁੰਦਾ ਹੈ। ਉਹ ਕਿਰਪਾ ਕਰਕੇ ਜ਼ਰੂਰ ਫਾਰਵਰਡ ਕਰੋ। ਤੇ ਜਿੰਨੇ ਵੀ ਸੋਸ਼ਲ ਮੀਡੀਆ ਦੇ ਮਾਧਿਅਮ ਨੇ, ਜਿਵੇਂ WhatsApp ਹੈ, X ਹੈ, Instagram ਹੈ, ਤੇ ਇਹਨਾਂ ਸਾਰਿਆਂ ਨੂੰ ਜ਼ਰੂਰ ਵਰਤੋ। ਇਹਨਾਂ ਦਾ ਬਹੁਤ ਲਾਭ ਜੇ, ਕਿਉਂਕਿ ਅੱਜ ਦੀ ਜਿਹੜੀ ਨਵੀਂ ਅਗਲੀ ਪਨੀਰੀ ਜਿਹੜੀ ਆ ਰਹੀ ਹੈ, ਉਹਨਾਂ ਦਾ ਤੇ ਸਭ ਕੁਝ ਇਹਦੇ 'ਚ ਹੀ ਹੈ ਤੇ ਉਹਨਾਂ ਨੇ ਹੋਰ ਉਰੇ ਪਰੇ ਦੇਖਣਾ ਨਹੀਂ ਗਾ। ਤੋ ਇੰਸਟਾਗ੍ਰਾਮ ਤੇ ਛੋਟੇ ਛੋਟੇ ਜਿਹੜੇ ਕਲਿੱਪ ਪੈਂਦੇ ਨੇ, ਇਹ ਵੀ ਨਵੀਂ ਪੀੜ੍ਹੀ ਲਈ ਬੜੇ ਕਾਰਗਰ ਸਾਬਤ ਹੋ ਰਹੇ ਨੇ, ਕਿਉਂਕਿ ਉਹ ਇਹਨੂੰ ਮਤਲਬ ਬੜੀ ਜਲਦੀ ਦੇਖ ਲੈਂਦੇ ਨੇ। ਤੋ ਸਮਾਂ ਵੀ ਹੁਣ ਦੌੜ ਰਿਹਾ ਫਟਾਫਟ, ਹਰ ਬੰਦਾ ਚਾਹੁੰਦਾ ਕੰਮ ਮੇਰਾ ਜਲਦੀ ਹੋਵੇ।
ਪਰ ਇੱਕ ਗੱਲ ਬੜੀ ਜ਼ਰੂਰੀ ਅਸੀਂ ਪੱਲੇ ਬੰਨ੍ਹੀਏ ਕਿ ਦੇਖੋ ਭਾਈ ਗਿਆਨ ਕੀ ਆਈ ਆਂਧੀ, ਸਭੈ ਉਡਾਨੀ ਭਰਮ ਕੀ ਟਾਟੀ, ਰਹਿ ਨ ਮਾਇਆ ਬਾਂਧੀ। ਸਾਡੇ ਜਿੰਨੇ ਭਰਮ ਵਹਿਮ ਨੇ ਜਾਂ ਅਸੀਂ ਜਿਹੜੇ ਗੁਰਸਿੱਖੀ ਤੋਂ ਦੂਰ ਹਾਂ, ਇਹ ਸਾਰੇ ਉਡਾਣ ਲਈ ਸਾਨੂੰ ਨਿੱਕੇ ਮੋਟੇ ਐਕਸ਼ਨ ਨਾਲ ਗੱਲ ਨਹੀਂ ਬਣਨੀ ਵੀ ਚਲੋ ਜੀ ਗੱਲ ਸੁਣ ਲਈ ਤੇ ਠੀਕ ਹੈ ਜਾਂ ਦੱਸ ਦਿੱਤੀ ਠੀਕ ਹੈ, ਇੰਨਾ ਛੋਟੇ ਨਹੀਂ। ਇਹ ਤੇ ਕਬੀਰ ਸਾਹਿਬ ਕਹਿੰਦੇ ਦੇਖੋ ਭਾਈ ਗਿਆਨ ਕੀ ਆਈ ਆਂਧੀ, ਇਹ ਹਨੇਰੀ ਲਿਆਉਣ ਦੀ ਲੋੜ। ਤੇ ਹਨੇਰੀ ਜਿਹੜੀ ਆਉਂਦੀ ਹੈ ਨਾ, ਉਹ ਫਿਰ ਇੱਕ ਵਾਰੀ ਸਾਰਿਆਂ ਤੇ ਇੱਕਦਮ ਅਸਰ ਕਰ ਦਿੰਦੀ। ਸੋ ਇਸ ਕਰਕੇ ਪੋਲਾ ਪੋਲਾ ਪ੍ਰਚਾਰ ਦਾ ਸਮਾਂ ਗਿਆ ਗੁਜ਼ਰ। ਹੁਣ ਇਸ ਵੇਲੇ ਜੇ ਅਸੀਂ ਆਪਣੇ ਵਿਰਸੇ ਨੂੰ ਬਚਾਉਣਾ ਹੈ ਤੇ ਆਪਣੀ ਜਿਹੜੀ ਹੈ ਮਰਿਆਦਾ ਹੈ ਉਹਨੂੰ ਕਾਇਮ ਰੱਖਣਾ ਹੈ, ਆਪਣੇ ਇਤਿਹਾਸ ਨੂੰ ਯਾਦ ਰੱਖਣਾ ਹੈ, ਤੇ ਭਾਈ ਇਸ ਗਿਆਨ ਦੀ ਹਨੇਰੀ ਲਿਆਉਣ ਦੀ ਲੋੜ ਹੈ। ਉਹ ਤਾਂ ਹੀ ਹੋ ਸਕਦੀ ਆਪਾਂ ਸਾਰੇ ਰਲ ਕੇ ਹੰਭਲਾ ਮਾਰੀਏ। ਆਓ ਸਾਰੇ ਰਲ ਕੇ ਹੰਭਲਾ ਮਾਰੀਏ ਕਿ ਗੁਰਮਤਿ ਸਿੱਖ ਆਸਾ ਸਿਖਾਉਣੀ, ਅੰਮ੍ਰਿਤਧਾਰੀ ਕੌਮ ਬਣਾਉਣੀ, ਕਰਨਾ ਸਿੱਖੀ ਦਾ ਪ੍ਰਚਾਰ ਸਾਰੀ ਦੁਨੀਆ ਦੇ ਵਿਚਕਾਰ। ਧੰਨਵਾਦ ਸਭ ਦਾ। ਹੋਈਆਂ ਭੁੱਲਾਂ ਲਈ ਅੱਜ ਦੇ ਪ੍ਰੋਗਰਾਮ ਵਿੱਚ ਪੈਨਲ ਦੀ ਬਿਹਾਫ ਮੈਂ ਆਪ ਪਾਸੋਂ ਖਿਮਾ ਮੰਗਦਾ। ਅਗਲੇ ਸੋਮਵਾਰ ਫੇਰ ਇਸੇ ਤਰ੍ਹਾਂ ਤੁਹਾਡੇ ਦਰਸ਼ਨ ਕਰਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।